ਆ ਗਿਆ ਕਰਨਾ ਵੀ ਆ ਗਿਆ।
ਆ ਗਿਆ ਆ ਗਿਆ, ਦੇਖਿਆ ਆ ਗਿਆ।
ਕੀ ਹਾਲ ਆ ਚੋਬਰੋ?
ਓਏ ਹੁਣ ਤਾਂ ਛੱਡ ਦੇ ਖੇੜਾ ਚਿੱਠੀਆਂ ਦਾ ਯਾਰ, ਗੱਡੀਆਂ ਦਾ ਹੁਣ ਤਾਂ ਲੈਂਬੋ ਵੀ ਲੈ ਲਈ।
ਕਿਵੇਂ ਆ?
ਕੀ ਹੋ ਗਿਆ? ਉਰਾ ਫੜਾ ਚਿੱਠੀ।
ਜਾਤੀ ਸੰਭੀ ਕਿਉਂ ਫਿਰਦਾ ਯਾਰ, ਗੱਡੀ ਵੀ ਚਿੱਠੀ ਵੀ।
ਸਾਰਾ ਕੁਝ ਦੱਸਾਂਗਾ ਤੁਹਾਨੂੰ ਕਿਉਂ ਸਾਂਭੀ ਹੋਈ ਆ। ਚਲੋ ਚੱਲੀਏ।
ਚੱਲ ਲੈਂਬੋ ਜਾਂਦੇ ਯਾਰ, ਚੱਲ ਆ ਜਾ।
ਉਹ ਨਹੀਂ ਨਹੀਂ, ਜੱਟ ਤਾਂ ਇਹ ਜੀ ਜਾਊ, ਫੋਲੋ ਕਰੋ ਮੈਨੂੰ।
ਚੱਲ ਆ ਇੱਧਰ।
ਚੱਲ ਵੇ ਆ ਜਾ।
Desi Crew, Desi Crew, Desi Crew, Desi Crew.
Teriyan Rakane Chithiyan ਨੀ ਤੂੰ ਕਿੰਨਿਆਂ ਨੂੰ ਹੋਰ ਦਿੱਤੀਆਂ। ਯਾਰਾਂ ਚ ਸੁਣਾਵਾਂ ਗੋਰੀਏ ਨੀ ਮੈਂ ਦਾਰੂ ਪੀ ਕੇ ਹੱਡ ਬੀਤੀਆਂ। ਆਓ ਫੇਸ ਟਾਈਮ ਉੱਤੇ ਫੇਸ ਟਾਈਮ ਟਾਈਮ ਨਾਲ ਤੇਰਾ ਦੇਖਦਾ ਰਿਹਾ ਨੀ ਹੁੰਦਾ ਚੇਂਜ ਗੋਰੀਏ। ਨਾ ਮੇਰਾ ਤੋਂ ਰਾਤ ਕਰ ਲੈ ਅਰੇਂਜ ਗੋਰੀਏ, ਮੈਨੂੰ ਇਹੀ ਗੱਲ ਲੱਗੀ ਸਟਰੇਂਜ ਗੋਰੀਏ। ਆਓ ਗੋਰੀਆਂ ਬਾਹਾਂ ਚ ਚੂੜਾ ਨੀ ਤੇਰੇ ਪਾ ਗਿਆ ਏ ਕਿਹੜਾ ਗੋਰੀਏ। ਬੰਨਿਆ ਬਣਾਇਆ ਰਹਿ ਗਿਆ ਸਾਡੇ ਸੁਪਨੇ ਚ ਸੇਰਾ ਗੋਰੀਏ। ਜਿੱਤੇ ਖੁੱਲ ਗਈ ਸੀ ਗੁੱਤ ਗੁੰਦੀ ਗੋਰੀਏ, ਮੇਰੇ ਤੂੰ ਖਿਲਾਫ ਦਿਖੀ ਹੁੰਦੀ ਗੋਰੀਏ। ਸਹੇਲੀ ਹੱਥ ਮੋੜ ਗਈ ਸੀ ਮੁੰਦੀ ਗੋਰੀਏ, ਮੈਂ ਉਹਦੇ ਤਿੰਨ ਬੋਤਲਾਂ ਸੀ ਪੀਤੀਆਂ। ਆਓ ਤੇਰੀਆਂ ਰਕਾਨੇ ਚਿੱਠੀਆਂ ਨੀ ਤੂੰ ਕਿੰਨਿਆਂ ਨੂੰ ਹੋਰ ਦਿੱਤੀਆਂ। ਯਾਰਾਂ ਚ ਸੁਣਾਵਾਂ ਗੋਰੀਏ ਨੀ ਮੈਂ ਦਾਰੂ ਪੀ ਕੇ ਹੱਡ ਬੀਤੀਆਂ। ਓਏ ਹੋਰਾਂ ਨਾਲ ਹੀ ਉਮਰਾਂ ਪਲਾਨ ਕਰੀਆਂ, ਜਿਹਨੇ ਮਿੱਤਰਾਂ ਨੂੰ ਖੁਸ਼ ਉਹ ਦਿਹਾੜੀ ਕਰ ਗਈ। ਖੌਰੇ ਕਿਹਦੇ ਲਈ ਸੀ ਕੱਚਿਆਂ ਤੇ ਤਰ ਗਈ, ਪਰ ਸਾਡੇ ਨਾਲ ਤਾਂ ਸੋਹਣੀ ਸਾਡੀ ਮਾੜੀ ਕਰ ਗਈ। ਓ ਲਿਖਦਾ ਮੈਂ ਗਾਣੇ ਰਹਿ ਗਿਆ, ਲਾਉਂਦਾ ਰਹਿ ਗਿਆ ਏ ਲਾਪ ਗੋਰੀਏ। ਛੱਡ ਕੇ ਗਿਆ ਦੀ ਬੋਲੂਗੀ, ਛੱਡੀ ਤੇਰੇ ਉੱਤੇ ਛਾਪ ਗੋਰੀਏ। ਹੋਈ ਨੀ ਕਿ ਹੋਰ ਸਾਡੀ ਚੋਟ ਵੱਧ ਗਈ, ਤੇਰੀ ਨੀਤ ਵਿੱਚ ਕੁੜੇ ਖੋਟ ਵੱਧ ਗਈ। ਉਧਰ ਤੂੰ ਜਿੱਧਰ ਸੀ ਵੋਟ ਵੱਧ ਗਈ ਨੀ ਕੁੜੇ ਖੇਡ ਗਈ ਤੂੰ ਰਾਜਨੀਤੀਆਂ। ਆਓ ਤੇਰੀਆਂ ਰਕਾਨੇ ਚਿੱਠੀਆਂ ਨੀ ਤੂੰ ਕਿੰਨਿਆਂ ਨੂੰ ਹੋਰ ਦਿੱਤੀਆਂ। ਯਾਰਾਂ ਚ ਸੁਣਾਵਾਂ ਗੋਰੀਏ ਨੀ ਮੈਂ ਦਾਰੂ ਪੀ ਕੇ ਹੱਡ ਬੀਤੀਆਂ।